ਦੇਖੋ, ਇਹ ਅੰਮ੍ਰਿਤ ਸਿੰਘ ਹੈਗਾ
ਵਿਦਆਊਟ ਜੀ,
ਇਹ ਡਰੱਗ ਸਮਗਲਰ ਹੈ। ਇਹਦੇ ਤੇ ਕਾਫੀ ਅ, ਮੁਕੱਦਮੇ ਦਰਜ ਹੈ, ਅਬਾਊਟ ਦਸ ਮੁਕੱਦਮੇ ਦਰਜ ਹੈ, ਜਿਹਦੇ ਵਿੱਚ ਡਰੱਗ ਤੋਂ ਇਲਾਵਾ ਆਰਮਜ਼ ਐਕਟ ਦਾ ਵੀ ਹੈ ਔਰ ਇਹ ਅ, ਕੁਝ ਮੁਕੱਦਮਿਆਂ ਦਾ ਸਜ਼ਾ ਹੋ ਚੁੱਕਿਆ ਹੈ, ਕੁਝ ਮੁਕੱਦਮੇ ਦੇ ਚੱਲਦੇ ਨੇ ਤੇ ਇਹਨੇ ਇਹ ਕਾਫੀ ਬਦਨਾਮ ਸਮਗਲਰ ਹੈ ਇਸ ਏਰੀਆ ਦਾ, ਹੈਬੋਵਾਲ ਦਾ। ਠੀਕ ਹੈ ਜੀ।
ਜੀ।
ਹਾਂਜੀ।
ਸਰ, ਫਰਾਰ ਹੈ ਜੀ ਇਹ?
ਹਾਂ, ਯੈਸ, ਐਬਸਕੌਂਡਿੰਗ ਹੈ, ਯੈਸ।
ਤੇ ਸਰ, ਜਿੰਨੇ ਕੁ ਮੁਕੱਦਮੇ ਦਰਜ ਹੈ ਲੁਧਿਆਣੇ ਤੇ ਲੁਧਿਆਣੇ ਤੋਂ ਬਾਹਰ ਵੀ ਹੈ ਜੀ?
ਨਹੀਂ, ਇਹ ਅੱਡ ਅੱਡ ਪੁਲਿਸ ਸਟੇਸ਼ਨਾਂ 'ਚ ਹੈ। ਇਹ ਲੁਧਿਆਣੇ ਦੇ ਵਿੱਚ ਹੈਗੇ ਆ ਦ- ਇਹਦੇ ਦਸ ਮੁਕੱਦਮੇ ਤੇ ਹੋਰ ਵੀ ਹੈ।
ਹੂੰ ਸਰ, ਅ, ਕਿੰਨੇ ਅ, ਕਿੰਨੀ ਕੁ ਪ੍ਰੋਪਰਟੀ ਦਾ ਨੇ ਕਾਰਵਾਈ
ਹਾਂਜੀ, ਹੋਰ ਵੀ ਹੈਗੇ ਨੇ ਕਾਫੀ। ਇਹਦੇ 'ਚ ਮੋ- ਦੇਖੋ ਨਾ, ਇਹਦੇ ਕੋਲ ਮੋਹਾਲੀ ਵੀ ਹੈ, ਇਹਦੇ ਤੇ ਮੁਕੱਦਮੇ ਦਰਜ ਹੈ, ਜਗਰਾਉਂ 'ਚ ਵੀ ਹੈ, ਕਾਫੀ ਜਗ੍ਹਾ ਮੁਕੱਦਮੇ ਦਰਜ ਹੈ ਅੱਡ ਅੱਡ।
ਤੇ ਸਰ, ਜਿਹੜੀ ਚੇਤਾਵਨੀ ਕੀ ਹੈ ਜੀ ਜਿਹੜੇ ਡਰੱਗ ਦਾ ਕਾਲਾ ਕਾਰੋਬਾਰ ਕਰਦੇ ਆ?
ਹਾਂ, ਚੇਤਾਵਨੀ ਇਹੀ ਹੈ ਕਿ ਇਹ ਕੰਮ ਨਹੀਂ ਕਰਨ ਦੇਣਾ। ਜਦੋਂ ਸਿੱਧੀ ਅ, ਸਰਕਾਰ ਦੀ ਹਦਾਇਤ ਹੈ ਕਿ ਬਾਜ ਆ ਜਾਣ, ਸਾਡੇ ਸੀਪੀ ਸਾਹਿਬ ਵੱਲੋਂ ਸਿੱਧਾ ਹੀ ਲੁਧਿਆਣਾ ਦੇ ਜਿੰਨੇ ਡਰੱਗ ਸਮਗਲਰ ਹੈ, ਸਿੱਧੇ ਕਲੀਅਰ ਕੱਟ ਹੈ, ਅਸੀਂ ਉਹਨਾਂ ਨੂੰ ਹੁਣ ਚੈਨ ਨਾਲ ਨਹੀਂ ਬੈਠਣ ਦੇਵਾਂਗੇ।
ਠੀਕ।
ਵਿਰੁੱਧ ਨਸ਼ਾ ਵਿਰੁੱਧ ਜਿਹੜਾ ਚੱਲਿਆ ਹੋਇਆ ਉਹਦਾ ਇੱਕ ਅ, ਜਿਹੜਾ ਪਾਰਟ ਹੈਗਾ। ਐਂਡ ਅੱਜ ਜਿਹੜਾ ਇੱਥੇ ਹੈਬੋਵਾਲ ਪੁਲਿਸ ਸਟੇਸ਼ਨ ਹੈਗਾ, ਉਹਦੀ ਜਿਹੜੀ ਜੁਰੀਡਿਕਸ਼ਨ ਹੈਗੀ, ਉਹਦੇ 'ਚ ਇਹ ਆਪਰੇਸ਼ਨ ਅਸੀਂ ਚਲਾਇਆ ਹੈਗਾ, ਜਿਹਦੇ 'ਚ ਅੰਮ੍ਰਿਤਪਾਲ ਨਾਮ ਦਾ ਜਿਹੜਾ ਬੰਦਾ ਹੈਗਾ, ਇਹ ਨਾਮੀ ਗ੍ਰਾਮੀ ਡਰੱਗ ਸਮਗਲਰ ਸੀਗਾ। ਪਹਿਲਾਂ ਇਹ ਦੂਜੇ ਏਰੀਏ 'ਚ ਰਹਿੰਦਾ ਸੀਗਾ, ਦੋ ਸਾਲ ਪਹਿਲਾਂ ਇਹ ਛੱਡ ਕੇ ਇਸ ਏਰੀਆ 'ਚ ਸ਼ਿਫਟ। ਬੇਸਿਕਲੀ ਇਹਨਾਂ ਦੀ ਮੋਡਸ ਆਪਰੈਂਡੀ ਕੀ ਹੈ, ਜਦੋਂ ਇੱਕ ਏਰੀਆ 'ਚ ਬਹੁਤ ਜ਼ਿਆਦਾ ਬਦਨਾਮ ਹੋ ਜਾਂਦੇ, ਏਰੀਆ ਚੇਂਜ ਕਰ ਲੈਂਦੇ ਆ। ਅਸੀਂ ਇਸ ਏਰੀਆ 'ਚ ਇਹਦੀ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਸੀਗੀ with the help of the corporation commissioner. ਅਸੀਂ ਇਹ ਸਾਰਾ ਨੋਟਿਸ ਵਗੈਰਾ ਦੇ ਕੇ ਅੱਜ ਇਹਦੀ ਜਿਹੜੀ ਹੈਗੀ ਡਰੱਗ, ਜੋ ਡਰੱਗ ਡੀਲਰ ਹੈਗਾ, ਇਹਦੀ ਪ੍ਰਾਪਰਟੀ ਡਿਮੋਲਿਸ਼ ਕਰਾਈ ਜਾ ਰਹੀ ਹੈ।
ਸਰ, ਟੋਟਲ ਕਿੰਨੇ ਮਾਮਲੇ ਤੋਂ ਦਰਜ ਹੈਗੇ?
ਇਹਦੇ ਤੇ ਦਸ ਮਾਮਲੇ ਪਹਿਲਾਂ ਵੀ ਅ, ਦਰਜ ਹੈਗੇ ਆ, ਕਮਰਸ਼ੀਅਲ ਕੁਆਂਟੀਟੀ ਦੇ ਹੈਗੇ, ਹੈਰੋਇਨ ਦੇ ਹੈ, ਵੈਪਨ ਦੇ ਹੈਗੇ ਆ ਔਰ ਇਹ ਇਹ ਕਾਫੀ ਕੇਸਾਂ 'ਚ ਸਜ਼ਾ ਵੀ ਹੋ ਚੁੱਕੀ।
ਸਰ, ਪ੍ਰੈਜ਼ੈਂਟਲੀ ਲੌਜਡ ਹੈ ਜੇਲ੍ਹ ਦੇ ਵਿੱਚ ਕਿ ਬਾਹਰ ਹਲੇ?
ਇਹ ਅਜੇ ਅਬਸਕੌਂਡਰ ਅਜੇ ਦੌੜਿਆ ਹੋਇਆ ਹੈ ਜੀ।
ਠੀਕ, ਤੇ ਹਲੇ ਹੋਰ ਹੋਰ ਕਿੰਨੀ ਪ੍ਰਾਪਰਟੀ ਸੀ ਦੀ ਇਹ?
ਅਸੀਂ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ। ਇੱਕ ਪਹਿਲਾਂ ਜਿਹੜੇ ਮੁਹੱਲੇ 'ਚ ਰਹਿੰਦਾ ਸੀਗਾ, ਉਹ ਵੀ ਅਸੀਂ ਆਇਡੈਂਟੀਫਾਈ ਕਰੀਏ, ਬਾਕੀ ਪ੍ਰਾਪਰਟੀ ਅਸੀਂ ਆਇਡੈਂਟੀਫਾਈ ਕਰੇ ਕਿਉਂਕਿ ਇਹ ਅਜੇ ਦੌੜਿਆ ਹੋਇਆ। ਅਸੀਂ ਕੋਸ਼ਿਸ਼ ਇਹਨੂੰ ਬਹੁਤ ਛੇਤੀ ਅਰੈਸਟ ਕਰਕੇ ਬਾਕੀ ਜਿਹੜੀ।
ਇੰਟਰੋਗੇਸ਼ਨ ਕਰਾ।
ਸਰ, ਇਹ ਪੂਰੇ ਪੰਜਾਬ ਦੇ ਵਿੱਚ ਮਾਮਲੇ ਦਰਜ ਨੇ, ਵੱਖ-ਵੱਖ ਥਾਵਾਂ ਤੇ ਮਾਮਲੇ ਦਰਜ?
ਇਹ ਸਪੈਸ਼ਲੀ ਮੈਂ ਕਮਿਸ਼ਨਰੇਟ ਦੀ ਗੱਲ ਕਰਾਂ ਤੇ ਇੱਥੇ ਇਹਦੇ ਖਿਲਾਫ ਦਸ ਮੁਕੱਦਮੇ ਦਰਜ ਹੈਗੇ।
ਤੇ ਸਰ, ਚੇਤਾਵਨੀ ਕਿ ਜਿਹੜੇ ਡਰੱਗ ਦਾ ਕਾਲਾ ਕਾਰੋਬਾਰ ਕਰਦੇ ਆ?
ਦੇਖੋ, ਬਿਲਕੁਲ ਮੈਸੇਜ ਕਲੀਅਰ ਹੈਗਾ, ਜਿਹੜਾ ਵੀ ਕੋਈ ਇਹੋ ਜਿਹੇ ਕੰਮਾਂ 'ਚ ਇਨਵੋਲਵ ਹੋਏਗਾ, ਉਹਨੂੰ ਸਖਤ ਤੋਂ ਸਖਤ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਪੁਲਿਸ ਇੱਕ ਪਰਸੈਂਟ ਵੀ ਇਹਦੇ 'ਚ ਟੋਲਰੇਟ ਨਹੀਂ ਕੀਤਾ ਜਾਊਗਾ। ਜਿੰਨਾ ਵੀ ਬੰਦੇ ਅਸੀਂ ਬਾਕੀਆਂ ਦੇ ਵੀ, ਜਿਵੇਂ ਤੁਸੀਂ ਦੇਖਿਆ ਹੋਗਾ, ਸਭ ਤੋਂ ਪਹਿਲਾਂ ਅਸੀਂ ਇਹ ਚਲਾਇਆ ਸੀਗਾ ਬੁਲਡੋਜ਼ਰ ਵਾਲਾ, ਬਾਕੀ ਵੀ ਅਸੀਂ ਜਿੰਨੇ ਵੀ ਵੱਡੇ ਸਮਗਲਰ ਹੈਗੇ, ਸਾਰਿਆਂ ਦੀ ਅਸੀਂ ਜਿਹੜੀ ਪ੍ਰੋਪਰਟੀ ਆਇਡੈਂਟੀਫਾਈ ਕਰ ਚੁੱਕੇ ਆ। ਜਿਹੜਾ ਸਾਡਾ ਪ੍ਰੋਸੀਜਰ ਆ, ਉਹ ਚ- ਚੱਲਿਆ ਹੋਇਆ। ਬਾਕੀਆਂ ਦੇ ਖਿਲਾਫ ਵੀ ਅਸੀਂ ਬਹੁਤ ਜ਼ਿਆਦਾ ਕਰ
ਸਰ, ਲੁਧਿਆਣਾ ਕਮਿਸ਼ਨਰੇਟ ਦੇ ਵਿੱਚ ਕਿੰਨੀਆਂ ਕੁ ਕਾਰਵਾਈ ਜਿਹੜੀ ਹੁਣ ਤੱਕ ਹੋ ਚੁੱਕੀ ਹੈ?
ਨਹੀਂ, ਹਜੇ ਤੱਕ ਅਸੀਂ ਇਹ ਪੰਜਵੀਂ ਕਾਰਵਾਈ ਅਸੀਂ ਕਰ ਰਹੇ ਹਾਂ। ਬਾਕੀ ਵੀ ਤੁਹਾਨੂੰ ਬਹੁਤ ਜ਼ਿਆਦਾ ਕਾਰਵਾਈ ਦੇਖਣ ਨੂੰ ਇਸ ਇਹੋ ਜਿਹੀ ਬਹੁਤ ਜ਼ਿਆਦਾ ਦੇਖਣ ਨੂੰ ਮਿਲੇਗੀ, ਬਹੁਤ ਜ਼ਿਆਦਾ ਮੈਂ ਕਹਿ ਰਿਹਾ ਦੇਖਣ ਨੂੰ ਮਿਲੇਗੀ।
ਸਰ, ਤੁਸੀਂ ਦੱਸਿਆ ਅਠੱਤਰ ਦੇ ਕਰੀਬ ਇਹ ਲਿਸਟ ਜਿਹੜੀ ਹੈ।
ਜਿਹੜਾ ਵੀ ਹੋਗਾ, ਅਸੀਂ ਬਖਸ਼ਾ ਬਖਸ਼ਿਆ ਨਹੀਂ ਜਾਊਗਾ ਜੀ।
ਸਰ, ਜਿਹੜਾ ਅਪ੍ਰੈਲ ਇੱਕ ਤੋਂ ਇੱਕ ਕੇਜਰੀਵਾਲ ਜੀ ਨੇ ਅਨਾਉਂਸ ਕੀਤਾ ਕਿ ਡਰਾਈਵ ਸ਼ੁਰੂ ਕਰ ਰਹੇ ਆ, ਮੈਸਿਵ ਡਰਾਈਵ ਸ਼ੁਰੂ ਕਰ ਰਹੇ ਆ ਡਰੱਗ ਪੈਡਲਰਸ ਦੇ ਅਗੇਂਸਟ, ਉਹ ਕੀ ਡਰਾਈਵ ਹੈਗੀ ਹੈ?
ਦੇਖੋ, ਡਰਾਈਵ ਇਹੀ ਹੈਗੀ ਕਿ ਜਿਹੜਾ ਵੀ ਕੋਈ ਹੈਗਾ ਪੰਜਾਬ ਦੀ ਜਵਾਨੀ ਨੂੰ ਖਰਾਬ ਕਰੂਗਾ ਜਾਂ ਨਸ਼ਾ 'ਚ ਸ਼ਾਮਿਲ ਹੋਊਗਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਅਸੀਂ ਪਿਛਲੇ ਟਾਈਮ 'ਚ ਦੋ ਸੌ ਪੰਜਾਹ ਅਸੀਂ ਜਿਹੜੀ ਅਰੈਸਟਾਂ ਪਾ ਚੁੱਕੇ ਐਂਡ ਅਸੀਂ ਸਾਡਾ ਜਿਹੜਾ ਫੋਕਸ ਟਾਰਗੇਟ ਹੈਗਾ, ਜਿਹੜੇ ਬੰਦੇ ਖਾਸ ਕਰਕੇ ਜਿਹੜੇ ਡਰੱਗਸ ਨੇ, ਡਰੱਗ ਨੂੰ ਜਿਹਨੇ ਧੰਦਾ ਬਣਾਇਆ ਹੋਇਆ, ਉਨ ਬੰਦਿਆਂ ਨੂੰ ਅਸੀਂ ਬੇਸਿਕਲੀ ਟਾਰਗੇਟ ਕਰ ਰਹੇ ਹਾਂ।
ਸਰ, ਤੁਸੀਂ ਇਹਦੇ ਇਸ ਮਾਮਲੇ 'ਚ ਅਸਲੇ ਦਾ ਜ਼ਿਕਰ ਕੀਤਾ, ਇਹ ਅਸਲਾ ਕੀ ਕਰਦਾ ਇਸ ਲਈ?
ਇਹ ਸਾਰੇ ਟਾਈਪ ਦਾ ਹੀ ਕੰਮ ਕਰਦਾ ਹੈਗਾ। ਇਹ ਬੇਸਿਕਲੀ ਕ੍ਰਿਮੀਨਲ ਮਾਈਂਡਡ ਮੈਂ ਕਹਿ ਸਕਦਾ। ਇਸ 'ਤੇ ਵੈਪਨ ਜਿਹੜਾ ਹੈਗਾ, ਆਰਮਸ ਐਕਟ ਦੇ ਵੀ ਐਫ ਆਈ ਆਰ ਹੈਗਾ ਐਂਡ ਕਮਰਸ਼ੀਅਲ ਕੁਆਂਟੀਟੀ the we F I R ਹੈਗੀ ਹੈ, ਜਿਸਮੇਂ ਕਈ ਕੇਸਾਂ 'ਚ ਇਹਨੂੰ ਸਜ਼ਾ ਵੀ ਹੋ ਚੁੱਕੀ।